ਚੀਨ ਦੇ ਰਾਸ਼ਟਰਪਤੀ ਸ਼ੀ ਜਿਨਪਿੰਗ ਨੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਫੋਨ ਤੇ ਗੱਲਬਾਤ ਦੌਰਾਨ ਤਾਈਵਾਨ ਦੇ ਮਾਮਲੇ ਨੂੰ ਚੀਨ ਅਮਰੀਕਾ ਸਬੰਧਾਂ ਦਾ ਸਭ ਤੋਂ ਅਹਿਮ ਮੁੱਦਾ ਕਰਾਰ ਦਿੱਤਾ ਹੈ। ਉਹਨਾਂ ਅਮਰੀਕਾ ਨੂੰ ਤਾਈਵਾਨ ਨੂੰ ਹਥਿਆਰ ਮੁਹੱਈਆ ਕਰਾਉਣ ਸੰਬੰਧੀ ਤਾਈਵਾਨ ਆਰਮਜ਼ ਮਾਮਲੇ ਵਿੱਚ ਸਾਵਧਾਨੀ ਵਰਤਣ ਦੀ ਸਖਤ ਚੇਤਾਵਨੀ ਦਿੱਤੀ ਹੈ। ਚੀਨੀ ਸਰਕਾਰੀ ਮੀਡੀਆ ਮੁਤਾਬਕ ਸ਼ੀ ਜਿਨਪਿੰਗ ਨੇ ਕਿਹਾ ਕਿ ਉਹ ਵਾਸ਼ਿੰਗਟਨ ਨਾਲ ਸਬੰਧਾਂ ਨੂੰ ਬਹੁਤ ਮਹੱਤਵ ਦਿੰਦੇ ਹਨ ਅਤੇ ਉਮੀਦ ਕਰਦੇ ਹਨ ਕਿ ਦੋਵੇਂ ਦੇਸ਼ ਆਪਸੀ ਅੰਤਰ ਨੂੰ ਸੰਵਾਦ ਰਾਹੀਂ ਹੱਲ ਕਰਨਗੇ। ਉਹਨਾਂ ਸਾਫ਼ ਕਿਹਾ ਕਿ ਤਾਈਵਾਨ ਚੀਨ ਦਾ ਅਟੁੱਟ ਹਿੱਸਾ ਹੈ ਅਤੇ ਬੀਜਿੰਗ ਆਪਣੀ ਸੰਪ੍ਰਭੂਤਾ ਅਤੇ ਖੇਤਰਕ ਅਖੰਡਤਾ ਦੀ ਰੱਖਿਆ ਕਰੇਗਾ। ਇਸ ਗੱਲਬਾਤ ਨੂੰ ਡੋਨਾਲਡ ਟਰੰਪ ਨੇ ਲੰਬੀ ਅਤੇ ਬਹੁਤ ਹੀ ਸਕਾਰਾਤਮਕ ਦੱਸਿਆ। ਟਰੰਪ ਨੇ ਇਹ ਵੀ ਕਿਹਾ ਕਿ ਚੀਨ ਵੱਲੋਂ ਅਮਰੀਕੀ ਸੋਇਆਬੀਨ ਦੀ ਵੱਡੀ ਖਰੀਦ ਤੇ ਵਿਚਾਰ ਕੀਤਾ ਜਾ ਰਿਹਾ ਹੈ, ਜੋ ਦੋਵੇਂ ਦੇਸ਼ਾਂ ਦੇ ਵਪਾਰਕ ਸੰਬੰਧਾਂ ਲਈ ਮਹੱਤਵਪੂਰਨ ਕਦਮ ਮੰਨਿਆ ਜਾ ਰਿਹਾ ਹੈ। ਤਾਈਵਾਨ ਆਰਮਜ਼ ਮੁੱਦੇ ਤੇ ਸ਼ੀ ਜਿਨਪਿੰਗ ਨੇ ਜ਼ੋਰ ਦੇ ਕੇ ਕਿਹਾ ਕਿ ਜਿਵੇਂ ਅਮਰੀਕਾ ਦੀਆਂ ਆਪਣੀਆਂ ਚਿੰਤਾਵਾਂ ਹਨ, ਉਸੇ ਤਰ੍ਹਾਂ ਚੀਨ ਦੀਆਂ ਵੀ ਗੰਭੀਰ ਚਿੰਤਾਵਾਂ ਹਨ। ਜੇ ਦੋਵੇਂ ਪੱਖ ਬਰਾਬਰੀ, ਆਦਰ ਅਤੇ ਆਪਸੀ ਲਾਭ ਦੇ ਸਿਧਾਂਤਾਂ ਅਧੀਨ ਕੰਮ ਕਰਨ ਤਾਂ ਹੱਲ ਸੰਭਵ ਹੈ। ਤਾਈਵਾਨ ਦੇ ਮਾਮਲੇ 'ਚ ਅਮਰੀਕਾ ਅਤੇ ਚੀਨ ਦਰਮਿਆਨ ਤਣਾਅ ਨਵਾਂ ਨਹੀਂ ਹੈ। ਅਮਰੀਕਾ ਤਾਈਵਾਨ ਦਾ ਸਭ ਤੋਂ ਵੱਡਾ ਹਥਿਆਰ ਸਪਲਾਇਰ ਹੈ, ਜਦਕਿ ਚੀਨ ਤਾਈਵਾਨ ਨੂੰ ਆਪਣੇ ਖੇਤਰ ਦਾ ਹਿੱਸਾ ਮੰਨਦਾ ਤੇ ਜ਼ਰੂਰਤ ਪੈਣ ਤੇ ਬਲ ਪ੍ਰਯੋਗ ਤੋਂ ਵੀ ਇਨਕਾਰ ਨਹੀਂ ਕਰਦਾ। ਇਸ ਸੰਦਰਭ ਵਿੱਚ ਤਾਈਵਾਨ ਆਰਮਜ਼ ਮਸਲਾ ਦੋਵੇਂ ਮਹਾਸੱਤਾਵਾਂ ਦੇ ਰਿਸ਼ਤਿਆਂ ਵਿੱਚ ਕੇਂਦਰੀ ਭੂਮਿਕਾ ਨਿਭਾ ਰਿਹਾ ਹੈ। ਤਾਈਵਾਨ ਦੇ ਨੇਤਾਵਾਂ ਨੇ ਇਸ ਦੌਰਾਨ ਕਿਹਾ ਕਿ ਅਮਰੀਕਾ ਨਾਲ ਉਹਨਾਂ ਦੇ ਸੰਬੰਧ ਮਜ਼ਬੂਤ ਹਨ ਅਤੇ ਸਹਿਯੋਗ ਜਾਰੀ ਹੈ। ਦੂਜੇ ਪਾਸੇ ਵਿਸ਼ਲੇਸ਼ਕ ਮੰਨਦੇ ਹਨ ਕਿ ਆਉਣ ਵਾਲੇ ਸਮੇਂ 'ਚ ਤਾਈਵਾਨ ਅਤੇ ਤਾਈਵਾਨ ਆਰਮਜ਼ ਨਾਲ ਜੁੜੇ ਫੈਸਲੇ ਏਸ਼ੀਆਈ ਖੇਤਰ ਦੀ ਰਾਜਨੀਤੀ ਨੂੰ ਹੋਰ ਪ੍ਰਭਾਵਿਤ ਕਰ ਸਕਦੇ ਹਨ।